ਇੰਨੇ ਦਿਨੀ ਚਰਚਾ ਦਾ ਵਿਸ਼ਾ ਬਣੀ ਵਲੌਗਰ ਮਹਿਕਪ੍ਰੀਤ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ। ਉਹ ਮਸ਼ਹੂਰ ਪੰਜਾਬੀ ਵਲੌਗਰ ਮਨਿੰਦਰ ਮਾਂਗਟ ਦੇ ਭਰਾ ਰਵੀ ਦੀ ਪਤਨੀ ਹੈ ਤੇ ਉਸ ਦਾ ਮਾਮਲਾ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਉੱਤੇ ਗਰਮਾਇਆ ਹੋਇਆ ਹੈ। ਗੱਲ ਦੀ ਸ਼ੁਰੂਆਤ ਉਦੋਂ ਹੋਈ ਜਦੋਂ ਮਹਿਕ ਕੈਨੇਡਾ ਵਿੱਚ ਰਹਿੰਦੀ ਹੋਈ ਡਿਪਰੈਸ਼ਨ ਨਾਲ ਪੀੜਤ ਹੋ ਗਈ ਸੀ ਅਤੇ ਉਸ ਸਮੇਂ ਪਰਿਵਾਰ ਨੇ ਉਸ ਨੂੰ ਇਕੱਲੀ ਨੂੰ ਹੀ ਇਲਾਜ ਲਈ ਭਾਰਤ ਭੇਜ ਦਿੱਤਾ। ਇਹ ਸੁਣ ਕੇ ਲੋਕ ਕਾਫੀ ਨਾਰਾਜ਼ ਹੋਏ, ਕਿਉਂਕਿ ਉਹ ਮੰਨਦੇ ਸਨ ਕਿ ਅਜਿਹੀ ਘੜੀ ਵਿੱਚ ਪਰਿਵਾਰ ਨੂੰ ਉਸ ਦੇ ਨਾਲ ਖੜ੍ਹਾ ਰਹਿਣਾ ਚਾਹੀਦਾ ਸੀ। ਹੁਣ ਲੋਕ ਉਸ ਦੇ ਵਲੌਗ ਦੇ ਹੇਠਾਂ ਲਗਾਤਾਰ ਇਹ ਪੁੱਛ ਰਹੇ ਹਨ ਕਿ ਆਖਰ ਉਹ ਕਦੋਂ ਸੱਚਾਈ ਬਾਹਰ ਲਿਆਏਗੀ ਕਿ ਉਸ ਦਾ ਪਰਿਵਾਰ ਭਾਰਤ, ਪੰਜਾਬ ਉਸ ਦੇ ਨਾਲ ਕਿਉਂ ਨਹੀਂ ਆਇਆ। ਇਸੇ ਦੌਰਾਨ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਮਹਿਕ ਹੁਣ ਮੁੜ ਕੈਨੇਡਾ ਚਲੀ ਗਈ ਹੈ। ਇਹ ਗੱਲ ਸਾਫ਼ ਉਦੋਂ ਹੋਈ ਉਸ ਦੇ ਇੰਸਟਾਗ੍ਰਾਮ ਉੱਤੇ ਆਈਆਂ ਵੀਡੀਓ ਤੋਂ ਨਜ਼ਰ ਆਉਂਦੀ ਹੈ। ਹਾਲ ਹੀ ਦੇ ਵਿੱਚ ਸ਼ੇਅਰ ਕੀਤੀ ਇੱਕ ਵੀਡੀਓ ਵਿੱਚ ਮਹਿਕ ਨੇ ਦੱਸਿਆ ਕਿ ਉਸ ਨੇ ਨਵੀਂ ਨੌਕਰੀ ਸ਼ੁਰੂ ਕੀਤੀ ਹੈ, ਜਿਸ ਵਿੱਚ ਉਹ ਟਿਫਨ ਪੈਕ ਕਰਦੀ ਦਿਖ ਰਹੀ ਹੈ। ਕੁਝ ਸਮਾਂ ਪਹਿਲਾਂ ਹੀ ਉਸ ਨੇ ਆਪਣੇ ਵਲੌਗ ਵਿੱਚ ਕਿਹਾ ਸੀ ਕਿ ਉਹ ਜਲਦੀ ਵਾਪਸ ਕੈਨੇਡਾ ਜਾਣ ਵਾਲੀ ਹੈ ਅਤੇ ਹੁਣ ਉਹ ਉੱਥੇ ਪਹੁੰਚ ਚੁੱਕੀ ਹੈ। ਹਾਲਾਂਕਿ ਅਜੇ ਤੱਕ ਉਸ ਨੇ ਆਪਣੇ ਇਸ ਚਰਚਿਤ ਵਿਵਾਦ ਬਾਰੇ ਕੋਈ ਖੁੱਲ੍ਹਾ ਬਿਆਨ ਨਹੀਂ ਦਿੱਤਾ ਤੇ ਨਾ ਹੀ ਪਿਛਲੇ ਕੁਝ ਦਿਨਾਂ ਤੋਂ ਉਸ ਦੇ ਨਵੇਂ ਵਲੌਗ ਆ ਰਹੇ ਹਨ। ਇਸ ਸਭ ਤੋਂ ਇਹ ਇਸ਼ਾਰਾ ਮਿਲਦਾ ਹੈ ਕਿ ਮਹਿਕ ਹੁਣ ਦੁਬਾਰਾ ਕੈਨੇਡਾ ਵਿੱਚ ਆਪਣੀ ਰੂਟੀਨ ਜ਼ਿੰਦਗੀ ਵਿੱਚ ਵਾਪਸ ਚਲੀ ਜਾ ਚੁੱਕੀ ਹੈ, ਪਰ ਅਜੇ ਤੱਕ ਉਸ ਨੇ ਨਾ ਤਾਂ ਆਪਣੇ ਪਤੀ ਰਵੀ ਨਾਲ ਅਤੇ ਨਾ ਹੀ ਦਿਓਰ ਮਨਿੰਦਰ ਮਾਂਗਟ ਅਤੇ ਸ਼ਰਨ ਨਾਲ ਕੋਈ ਫੋਟੋ ਵੀਡੀਓ ਸਾਂਝੀ ਕੀਤੀ ਹੈ। ਉਸ ਨੇ ਇਸ ਵਿਵਾਦ ਤੇ ਕੋਈ ਵੀ ਚੁੱਪੀ ਅਜੇ ਤੱਕ ਨਹੀਂ ਤੋੜੀ। ਬਾਕੀ ਜਦੋਂ ਵੀ ਮਹਿਕ ਕੋਈ ਅਸਲੀ ਕਾਰਨ ਅਤੇ ਸੱਚਾਈ ਦੱਸੇਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੁਸੀਂ ਮਹਿਕ ਦੇ ਇਸ ਮਾਮਲੇ ਬਾਰੇ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।